ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਵਿੱਚੋਂ ਅਸੀਂ ਨਸ਼ੇ ਦਾ ਖਾਤਮਾ ਕਰਨਾ ਹੈਗਾ। ਨਸ਼ਿਆਂ ਦੇ ਖਿਲਾਫ ਅਸੀਂ ਬਹੁਤ ਵੱਡੀ ਮੁਹਿੰਮ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਤੋਂ ਚਲਾਈ ਹੈਗੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਦੋ ਸੌ ਗਿਆਰਾਂ ਐਫ ਆਈ ਆਰ ਅਸੀਂ ਹੁਣ ਤੱਕ ਦਰਜ ਕੀਤੇ ਹੈ। ਦੋ ਸੌ ਛਿਆਨਵੇਂ ਅਕਿਊਜ਼ਡ ਪਰਸਨਸ, ਇਹਨਾਂ ਨੂੰ ਸਲਾਖਾਂ ਦੇ ਅੰਦਰ ਅ, ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਚੁੱਕਾ ਹੈ, ਜਿਹੜੇ ਕਿ ਨਸ਼ੇ ਦਾ ਕਾਰੋਬਾਰ ਵੱਡੇ ਪੈਮਾਨੇ ਤੇ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਚਲਾ ਰਹੇ ਸੀ। ਚੌਂਤਾਲੀ ਕਿਲੋ ਅਫੀਮ ਦੀ ਬਰਾਮਦਗੀ ਹੈਗੀ, ਇਸ ਤੋਂ ਇਲਾਵਾ ਸਵਾ ਕਿਲੋ ਹੈਰੋਇਨ ਦੀ ਰਿਕਵਰੀ ਹੈਗੀ ਹੈ, ਇਕਾਹਠ ਕਿਲੋ ਗਾਂਜੇ ਦੀ ਰਿਕਵਰੀ ਹੈ।
ਪੰਜਾਬ ਸਰਕਾਰ ਵੱਲੋਂ ਲਗਾਤਾਰ ਪੰਜਾਬ ਭਰ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਇਸ ਨੂੰ ਲੈ ਕੇ ਏਐਨਟੀਐਫ ਵੀ ਬਣਾਈ ਗਈ। ਉੱਥੇ ਹੀ ਪੰਜਾਬ ਪੁਲਿਸ ਨੂੰ ਕਿਸ ਤਰੀਕੇ ਦੇ ਕਾਰਵਾਈ ਕਰਨ ਦੇ ਆਦੇਸ਼ ਜਾਰੀ ਕੀਤੇ ਹੋਏ ਹੈ, ਮੋਹਾਲੀ, ਰੋਪੜ ਔਰ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਪੁਲਿਸ ਕੰਮ ਕਰ ਰਹੀ ਹੈ, D I G Ropar range madam Nilambari Jagdale I P S ਸਾਡੇ ਨਾਲ, ਉਹਨਾਂ ਨਾਲ ਤਮਾਮ ਇਹਨਾਂ ਮੁੱਦਿਆਂ ਦੇ ਉੱਪਰ ਗੱਲਬਾਤ ਕਰਾਂਗੇ। ਮੈਮ, ਸ਼ੁਰੂਆਤ ਤੋਂ ਦੇਖਦੇ ਹਾਂ ਵੀ ਲਗਭਗ ਦੋ ਮਹੀਨੇ ਦਾ ਜੇ ਆਪਾਂ ਡਾਟਾ ਲੈ ਲਈਏ, ਪੁਲਿਸ ਨੂੰ ਕੀ ਕੀ ਰਿਕਵਰੀ ਹੈਗੀ ਹੈ ਜਿਹੜੀ ਇਹਨਾਂ ਜ਼ਿਲ੍ਹਿਆਂ 'ਚ ਹਾਸਲ ਹੋਈ ਹੈ?
ਅ, ਮਨਜੋਤ, ਸਾਡੇ ਅ, ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ ਹਨ ਕਿ ਪੰਜਾਬ ਵਿੱਚੋਂ ਅਸੀਂ ਨਸ਼ੇ ਦਾ ਖਾਤਮਾ ਕਰਨਾ ਹੈਗਾ। ਨਸ਼ੇ ਨੂੰ ਅਸੀਂ ਟੋਟਲੀ ਇਰੈਡੀਕੇਟ ਕਰਨਾ ਹੈਗਾ, ਕਿਉਂਕਿ ਇਹ ਸੋਸਾਇਟੀ ਨੂੰ ਬਹੁਤ ਖਰਾਬ ਕਰ ਰਿਹਾ ਹੈਗਾ, ਸਾਡੇ ਨੌਜਵਾਨਾਂ ਤੇ ਬਹੁਤ ਬੁਰਾ ਅਸਰ ਇਹਦਾ ਪੈਂਦਾ ਹੈਗਾ। ਇਸ ਕਰਕੇ ਨਸ਼ਿਆਂ ਦੇ ਖਿਲਾਫ ਅਸੀਂ ਬਹੁਤ ਵੱਡੀ ਮੁਹਿੰਮ ਸਤਾਰਾਂ ਜੂਨ ਦੋ ਹਜ਼ਾਰ ਚੌਵੀ ਤੋਂ ਚਲਾਈ ਹੈਗੀ। ਸਾਡੇ ਤਿੰਨੇ ਜ਼ਿਲ੍ਹਿਆਂ ਦੇ ਵਿੱਚ, ਅ, ਰੋਪੜ ਰੇਂਜ ਦੇ ਵਿੱਚ ਜਿਹੜੇ ਰੋਪੜ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਇਹਦੇ ਵਿੱਚ ਆਉਂਦੇ ਹੈਗੇ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਦੋ ਸੌ ਗਿਆਰਾਂ ਐਫ ਆਈ ਆਰ ਅਸੀਂ ਹੁਣ ਤੱਕ ਦਰਜ ਕੀਤੇ ਹੈ ਤੇ ਦੋ ਸੌ ਛਿਆਨਵੇਂ ਅਕਿਊਜ਼ਡ ਪਰਸਨਸ, ਇਹਨਾਂ ਨੂੰ ਸਲਾਖਾਂ ਦੇ ਅੰਦਰ ਅ, ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾ ਚੁੱਕਾ ਹੈ, ਜਿਹੜੇ ਕਿ ਨਸ਼ੇ ਦਾ ਕਾਰੋਬਾਰ ਵੱਡੇ ਪੈਮਾਨੇ ਤੇ ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਚਲਾ ਰਹੇ ਸੀਗੇ। ਤੇ ਇਹਦੇ ਵਿੱਚ ਅ, ਚੌਂਤਾਲੀ ਕਿਲੋ ਅਫੀਮ ਦੀ ਬਰਾਮਦਗੀ ਹੈਗੀ ਹੈ, ਜਿਹਦੇ ਵਿੱਚ ਕਾਫੀ ਭਾਰੀ ਮਾਤਰਾ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਇਹ ਰਿਕਵਰੀ ਹੈਗੀ ਹੈ। ਇਸ ਤੋਂ ਇਲਾਵਾ ਸਵਾ ਕਿਲੋ ਹੈਰੋਇਨ ਦੀ ਰਿਕਵਰੀ ਹੈਗੀ ਹੈ, ਇਕਾਹਠ ਕਿਲੋ ਗਾਂਜੇ ਦੀ ਰਿਕਵਰੀ ਹੈਗੀ ਹੈ, ਚਾਰ ਸੌ ਕਿਲੋ ਦੇ ਕਰੀਬ ਜਿਹੜਾ ਹੈਗਾ ਪੋਪੀ ਹਸਕ, ਭੁੱਕੀ ਚੂਰਾ ਪੋਸਤ, ਉਹਦੀ ਰਿਕਵਰੀ ਹੈਗੀ ਹੈ, ਤਿੰਨ ਹਜ਼ਾਰ ਤੋਂ ਵੱਧ ਨਸ਼ੀਲੇ ਇੰਜੈਕਸ਼ਨ, ਚਾਰ ਹਜ਼ਾਰ ਤੋਂ ਵੱਧ ਨਸ਼ੀਲੀ ਕੈਪਸੂਲ, ਟੈਬਲੇਟਸ, ਦਵਾਈਆਂ, ਇਹਦੀ ਵੀ ਰਿਕਵਰੀ ਇੱਥੇ ਹੈਗੀ ਹੈ। ਇਸ ਤੋਂ ਇਲਾਵਾ ਵੀ ਛੋਟਾ ਮੋਟਾ ਨਸ਼ਾ ਜਿਹੜਾ ਹੈਗਾ, ਚਿੱਟਾ ਵਗੈਰਾ ਪਾਊਡਰ, ਉਹ ਨਸ਼ੀਲਾ ਪਾਊਡਰ, ਉਹ ਵੀ ਫੜਿਆ ਗਿਆ ਹੈਗਾ। ਤੇ ਇਹਦੇ ਖਿਲਾਫ ਮੁਹਿੰਮ ਸਾਡੀ ਲਗਾਤਾਰ ਜਾਰੀ ਹੈਗੀ ਹੈ। ਇਹਨਾਂ ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਸਾਡੀ ਜਿਹੜੀ ਸਪੈਸ਼ਲ ਅਵੇਅਰਨੈਸ ਟੀਮ ਹੈਗੀ ਹੈ, ਉਹ ਵੱਖੋ ਵੱਖਰਾ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਅ, ਇਹ ਅਵੇਅਰਨੈਸ ਦੇ ਪ੍ਰੋਗਰਾਮਸ ਅਸੀਂ ਕਰਾ ਰਹੇ, ਸਕੂਲ ਕਾਲਜਾਂ ਦੇ ਵਿੱਚ ਸੈਮੀਨਾਰ ਆਰਗੇਨਾਈਜ਼ ਕਰਾ ਰਹੇ। ਤੁਸੀਂ ਦੇਖਿਆ ਹੋਣਾ ਪਿੱਛੇ ਸਾਡੇ ਜਿਹੜੇ ਉੱਘੇ ਸੰਗੀਤਕਾਰ ਹੈਗੇ, ਸੈਲੀਬ੍ਰਿਟੀਜ਼ ਹੈਗੀ ਹੈ, ਉਹ ਵੀ ਸਾਡੇ ਨਾਲ ਪੰਜਾਬ ਪੁਲਿਸ ਦੇ ਨਾਲ ਦੇ ਇਸ ਮੁਹਿੰਮ ਨਾਲ ਜੁੜੇ ਹੈ ਤੇ ਉਹਨਾਂ ਨੇ ਸਾਡੀ ਮੁਹਿੰਮ ਨੂੰ, ਸਪੋਰਟਸ ਦੇ ਵੀ ਵੱਡੇ ਜਿਹੜੇ ਹੈਗੇ ਸਾਡੇ ਸੈਲੀਬ੍ਰਿਟੀਜ਼, ਉਹ ਇਸ ਮੁਹਿੰਮ ਨੂੰ ਉਹਨਾਂ ਨੇ ਆਪਣੀ ਆਵਾਜ਼ ਦਿੱਤੀ ਹੈ ਤੇ ਨਸ਼ਿਆਂ ਦੇ ਖਿਲਾਫ ਆਪਣੀ ਆਵਾਜ਼ ਅਸੀਂ ਬੁਲੰਦ ਕਰ ਰਹੇ ਹਾਂ।
ਬਿਲਕੁਲ ਮੈਮ, ਜਿਸ ਤਰੀਕੇ ਦੇ ਨਾਲ ਮੋਹਾਲੀ ਜ਼ਿਲ੍ਹੇ ਦੀ ਗੱਲ ਕਰ ਲਈਏ, ਮੋਹਾਲੀ ਇੱਕ ਪਾਸੇ ਬੜਾ ਬਦਨਾਮ ਇਲਾਕੇ ਜਿਹੜੇ ਕੁਛ ਕੁ ਦੇ ਹੈਗੇ, ਜਿਵੇਂ ਥ੍ਰੀ ਬੀ ਟੂ ਮਾਰਕੀਟ ਹੈ, ਸੱਤ ਫੇਸ ਹੈ ਜਾਂ ਫਿਰ ਉਣਾਸਠ ਔਰ ਉਸ ਤੋਂ ਇਲਾਵਾ ਕਈ ਹੋਰ ਮਾਰਕੀਟਸ ਨੇ, ਉਹਨਾਂ ਵਿੱਚ ਪਿਛਲੇ ਦਿਨੀ ਦੇਖਿਆ ਗਿਆ ਵੀ ਕਾਰੋਬਾਰ ਜਿਹੜਾ ਆਪਰੇਸ਼ਨ ਚਲਾਇਆ ਗਿਆ, ਉਸ ਤੋਂ ਇਲਾਵਾ ਹੋਰ ਕਈ ਇਦਾਂ ਦੇ ਆਪਰੇਸ਼ਨ ਚਲਾਏ ਗਏ। ਕਿੰਨੀਆਂ ਕੁ ਉਸ ਤੋਂ ਬਾਅਦ ਕਾਮਯਾਬੀਆਂ ਮਿਲੀਆਂ, ਕਿੰਨੀਆਂ ਕੁ ਮੰਨ ਲਈਏ ਵੀ ਲੋਕ ਉਸ ਚੀਜ਼ ਤੋਂ ਹਟੇ ਆ, ਕਿੰਨਾ ਕੁ ਅਪਰਾਧ ਉਸ ਜਗ੍ਹਾ ਦੇ ਉੱਪਰ ਘਟਿਆ ਹੈ?
ਇਸ ਚੀਜ਼ ਨੂੰ ਲੈ ਕੇ ਅਸੀਂ ਬਹੁਤ ਜ਼ਿਆਦਾ ਸਖਤ ਹੈਗੇ, ਸੀਰੀਅਸ ਹੈਗੇ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਤੋਂ ਸਾਡੇ ਸਾਰੇ ਸੀਨੀਅਰ ਆਫੀਸਰਸ ਫੀਲਡ ਦੇ ਵਿੱਚ ਉਤਰੇ ਹੈਗੇ ਆ। ਡੇਲੀ ਕੋਈ ਨਾ ਕੋਈ ਗਜ਼ਟਡ ਆਫੀਸਰ ਉੱਥੇ ਜ਼ਰੂਰ ਜਾਂਦੇ ਹੈਗੇ। ਜਿਹੜੇ ਇਹ ਮੇਨ ਮਾਰਕੀਟਸ ਹੈਗੇ, ਭਾਵੇਂ ਥ੍ਰੀ ਬੀ ਟੂ the market ਹੋਵੇ, ਖਰੜ ਦੀ ਮਾਰਕੀਟ ਹੋਵੇ, ਵੀ ਆਈ ਪੀ ਰੋਡ ਜ਼ੀਰਕਪੁਰ ਹੋਵੇ, ਇਹ ਏਰੀਆ ਸਾਡੇ ਆਈਡੈਂਟੀਫਾਈਡ ਹੈਗੇ ਜਿੱਥੇ ਕਿ ਸ਼ਾਮ ਨੂੰ ਵੱਡੇ ਪੈਮਾਨੇ ਤੇ ਈਟਿੰਗ ਆਊਟਲੇਟਸ ਹੈਗੇ ਹੈ, ਮਾਰਕੀਟਸ ਹੈਗੇ ਹੈ, ਜਿੱਥੇ ਫੈਮਿਲੀਜ਼ ਆਉਂਦੀ ਹੈ, ਬੱਚੇ ਆਉਂਦੇ ਹੈ, ਲੇਡੀਜ਼ ਆਉਂਦੇ ਹੈ, ਗਰਲਜ਼ ਆਉਂਦੇ। ਫਿਰ ਉਹ ਥੋੜ੍ਹਾ ਜਿਹਾ ਅਸੁਰੱਖਿਅਤਤਾ ਦਾ ਮਾਹੌਲ ਮਹਿਸੂਸ ਕਰਦੇ ਸੀਗੇ ਵੀ ਇੱਥੇ ਸ਼ਰਾਬ ਪੀ ਜਾਂਦੀ ਹੈਗੀ ਹੈ ਜਾਂ ਇੱਥੇ ਥੋੜ੍ਹੀ ਹੁੱਲੜਬਾਜੀ, ਦੰਗਲਬਾਜੀ ਦੀ ਜਿਹੜੀ ਹੈਗੀ ਸਾਨੂੰ ਸ਼ਿਕਾਇਤਾਂ ਆ ਰਹੀ ਸੀਗੀ। ਤੇ ਇਹਦਾ ਸਖਤ ਨੋਟਿਸ ਲੈਂਦੇ ਆ ਅਸੀਂ ਡੇਲੀ ਇੱਥੇ ਜਿਹੜਾ ਹੈਗਾ ਆਪਣਾ ਆਪਰੇਸ਼ਨ ਹੁਣ ਚਲਾਇਆ ਹੋਇਆ। ਇੱਥੇ ਡੇਲੀ ਚੈਕਿੰਗ ਹੁੰਦੀ ਹੈ। ਇਹਦੇ ਲਈ ਸਪੈਸ਼ਲ ਫੋਰਸ ਅਸੀਂ ਈਅਰਮਾਰਕ ਕੀਤੀ ਹੋਈ ਹੈ, ਰਾਖਵੀਂ ਫੋਰਸ ਇਹਦੇ ਲਈ ਰੱਖੀ ਹੋਈ ਹੈ ਤੇ ਡੇਲੀ ਇੱਥੇ ਜਿਹੜੇ ਹੈਗੇ ਸੀਨੀਅਰ ਆਫੀਸਰਸ ਆਪ ਉੱਥੇ ਆਪਣਾ ਗੇੜਾ ਰੱਖਦੇ ਹੈਗੇ, ਉਹਨਾਂ ਦੀ ਅਗਵਾਈ ਹੇਠ ਇੱਥੇ ਆਪਰੇਸ਼ਨ ਚੱਲਦਾ ਹੈ। ਤੇ ਥ੍ਰੀ ਬੀ ਟੂ ਮਾਰਕੀਟ ਦੇ ਵਿੱਚ ਤਾਂ ਡੇਲੀ ਈਵਨਿੰਗ ਤੋਂ ਲੈ ਕੇ ਰਾਤ ਭਰ ਆਪਰੇਸ਼ਨ ਇਹ ਚੱਲਦਾ ਹੈਗਾ। ਪਿਛਲੇ ਦਸ ਦਿਨਾਂ ਤੋਂ ਇਹ ਮੁਹਿੰਮ ਲਗਾਤਾਰ ਜਾਰੀ ਹੈ ਤੇ ਇਹ ਅੱਗੇ ਵੀ ਜਾਰੀ ਰਹੂਗੀ। ਸੌ ਤੋਂ ਵੱਧ ਚਲਾਨ ਇੱਥੇ ਜਿਹੜੇ ਲੋਕ ਕਰ ਰਹੇ ਸੀਗੇ, ਕੋਈ ਟ੍ਰੈਫਿਕ ਦੀ ਵਾਇਲੇਸ਼ਨ ਕਰ ਰਹੇ ਸੀਗੇ, ਉਹਨਾਂ ਦੇ ਆਪਾਂ ਕੱਟ ਚੁੱਕੇ ਹੈਗੇ। ਵੀਹ ਤੋਂ ਜ਼ਿਆਦਾ ਵਹੀਕਲਸ ਇਹਦੇ ਵਿੱਚ ਇੰਪਾਊਂਡ ਹੁਣ ਤੱਕ ਹੋ ਚੁੱਕੇ ਹੈ। ਇਹ ਮੁਹਿੰਮ ਅੱਗੇ ਵੀ ਲਗਾਤਾਰ ਇਸੀ ਤਰ੍ਹਾਂ ਜਾਰੀ ਰਹੂਗੀ ਤੇ ਇਸ ਤੋਂ ਬਾਵਜੂਦ ਜਿਹੜੇ ਲੋਕੀ ਹਟ ਨਹੀਂ ਰਹੇ, ਅਸੀਂ ਕਈ ਜਣਿਆਂ ਨੂੰ ਵਾਰਨਿੰਗ ਵੀ ਦਿੱਤੀ ਹੋਈ ਹੈ। ਜਿਹੜੇ ਹਟ ਨਹੀਂ ਰਹੇ ਹੈ, ਫਿਰ ਉਹਨਾਂ ਦੇ ਖਿਲਾਫ ਕੰਸਰਨ ਜਿਹੜੇ ਲਾਜ਼ ਹੈਗੇ, ਐਕਸਾਈਜ਼ ਐਕਟ ਤੇ ਪੰਜਾਬ ਪੁਲਿਸ ਐਕਟ, ਇਹਦੇ ਵਿੱਚ ਐਫ ਆਈ ਆਰ ਵੀ ਦਰਜ ਹੋਊਗੀ ਤੇ ਹੋਰ ਸਖਤ ਕਾਰਵਾਈ ਵੀ ਹੋਊਗੀ।
ਮੈਮ, ਦੋ ਜ਼ਿਲ੍ਹੇ ਤੁਹਾਡੇ ਅੰਦਰ ਹੋਰ ਆਉਂਦੇ, ਇੱਕ ਰੋਪੜ ਹੈ, ਇੱਕ ਫਤਿਹਗੜ੍ਹ ਸਾਹਿਬ ਹੈ। ਉੱਥੇ ਜਿਹੜੀਆਂ ਹੈਗੀਆਂ ਤੁਸੀਂ ਕਿਸ ਤਰੀਕੇ ਦੇ ਨਾਲ ਕਾਨੂੰਨ ਨੂੰ ਹੋਰ ਮਜ਼ਬੂਤ ਕਰ ਰਹੇ, ਲਾਅ ਐਂਡ ਆਰਡਰ ਨੂੰ ਹੋਰ ਮਜ਼ਬੂਤ ਕਰ ਰਹੇ ਹੋ, ਫਿਰ ਚਾਹੇ ਉਹ ਚੋਰੀ ਦੀਆਂ ਵਾਰਦਾਤਾਂ ਹੋ ਜਾਣ ਜਾਂ ਫਿਰ ਨਸ਼ੇ ਦੀਆਂ ਵਾਰਦਾਤਾਂ ਹੋਣ, ਕਿਵੇਂ ਉਹਨਾਂ ਨੂੰ ਕੰਟਰੋਲ ਕਰ ਰਹੇ ਹੋ, ਉੱਥੇ ਕੀ ਉਪਰਾਲੇ ਕਰ ਰਹੇ ਹੋ?
ਜੋ ਰੋਪੜ ਦੇ ਵਿੱਚ ਪਿਛਲੇ ਦਿਨੀ ਕਾਫੀ ਚੋਰੀ ਦੀ ਵਾਰਦਾਤਾਂ ਹੋ ਰਹੀ ਸੀਗੀ, ਉਹਦੀ ਸਮੱਸਿਆ ਆ ਰਹੀ ਸੀ। ਇਹਦੇ ਵਿੱਚ ਸਾਡੀ ਰੋਪੜ ਦੀ ਟੀਮ ਨੇ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਹੈਗੀ ਹੈ। ਉੱਥੇ ਵੱਖੋ ਵੱਖਰੇ ਆਫੀਸਰਸ ਦੇ ਅੰਡਰ ਅਸੀਂ ਵੱਖੋ ਵੱਖਰੀ ਟੀਮਾਂ ਲਗਾਈ ਸੀਗੀ ਵੱਖੋ ਵੱਖਰੇ ਏਰੀਆ ਦੇ ਵਿੱਚ। ਜਿਵੇਂ ਨੂਰਪੁਰ ਦੇ ਬੇਦੀ ਦੇ ਵਿੱਚ ਅਸੀਂ ਵੱਖਰੀ ਟੀਮ ਲਗਾਈ ਸੀਗੀ, ਸਿਟੀ ਰੋਪੜ ਦੇ ਵਿੱਚ ਵੱਖਰੀ ਟੀਮ ਲਗਾਈ ਸੀਗੀ। ਇਹਦੇ ਵਿੱਚ ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਉੱਥੇ ਪਸ਼ੂਧਨ ਚੋਰੀ ਦੇ ਜਿਹੜੇ ਮਾਮਲੇ ਹੋਏ ਸੀਗੇ, ਉਹਦੇ ਵਿੱਚ ਕਾਫੀ ਮਾਮਲੇ ਜਿਹੜੇ ਹੈਗੇ ਟਰੇਸ ਹੋ ਗਏ ਤੇ ਅੰਤਰ ਰਾਜੀ ਗਿਰੋਹ ਜਿਹੜੇ ਹੈਗੇ ਇਹਦੇ 'ਚ ਅਰੈਸਟ ਹੋਏ ਹੈ। ਤਿੰਨ ਵੱਖੋ ਵੱਖਰੇ ਸਟੇਟਾਂ ਤੋਂ ਬੰਦੇ ਅਕਿਊਜ਼ਡ ਪਰਸਨਸ ਇਹਦੇ ਵਿੱਚ ਅਰੈਸਟ ਹੋਏ ਹੈ। ਕੈਟਲਸ ਦੀ ਰਿਕਵਰੀ ਹੋਈ ਹੈ ਤੇ ਕੁਝ ਜਿਹੜੇ ਚੋਰੀ ਦੇ ਪੈਸੇ ਸੀਗੇ, ਇਹਨਾਂ ਨੇ ਚੋਰੀ ਕੀਤੇ ਸੀਗੇ, ਉਹਦੀ ਵੀ ਰਿਕਵਰੀ ਹੋਈ ਹੈ। ਹੁਣੀ ਹਾਲ ਹੀ ਕੱਲ੍ਹ ਪਰਸੋਂ ਦੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਮੋਬਾਈਲ ਸ਼ਾਪ 'ਚੋਂ ਚੋਰੀ ਹੋਈ ਸੀਗੀ ਰੋਪੜ ਦੇ ਵਿੱਚ, ਉਹ ਚੋਰੀ ਟਰੇਸ ਕਰਨ 'ਚ ਵੀ ਸਾਡੀ ਟੀਮ ਨੂੰ ਵੱਡੀ ਕਾਮਯਾਬੀ ਹਾਸਿਲ ਹੋਈ ਹੈ। ਉਹਦੇ ਵਿੱਚ ਦੋ ਅਕਿਊਜ਼ਡ ਪਰਸਨਸ ਅਰੈਸਟ ਹੋਏ ਹੈ ਤੇ ਸਵਾ ਸੌ ਤੋਂ ਵੱਧ ਮੋਬਾਈਲਸ ਜਿਹੜੇ ਹੈਗੇ, ਹੰਡਰਡ ਪਰਸੈਂਟ ਰਿਕਵਰੀ ਇਸ ਚੋਰੀ ਦੇ ਕੇਸ ਵਿੱਚ ਉਹਨਾਂ ਨੂੰ ਹੋਈ ਹੈ।
ਜੀ ਮੈਮ, ਇਹਦੇ ਵਿੱਚ ਇੱਕ ਹੋਰ ਆਪਾਂ ਦੇਖੀਏ ਤਾਂ ਜਿਵੇਂ ਤੁਸੀਂ ਲੰਮੇ ਸਮੇਂ ਤੋਂ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾ ਰਹੇ ਹੋ, ਪਿਛਲੇ ਦਿਨੀ ਕੰਬਾਲੇ ਦੇ ਵਿੱਚ ਵੀ ਚੱਲੀ ਸੀ, ਜਿਹੜੇ ਸਪੈਸ਼ਲ ਡੀਜੀ ਆਰਪੀ ਸ਼ੁਕਲਾ ਜੀ ਤੁਹਾਡੇ ਨਾਲ ਸੀ ਕਿ, ਲੇਕਿਨ ਉਸ ਦੇ ਵਿੱਚ ਦੇਖੀਏ ਵੀ ਇਹ ਨਸ਼ੇ ਨੂੰ ਕਿਸ ਤਰੀਕੇ ਦੇ ਨਾਲ ਤੁਸੀਂ ਹੋਰ ਵਧੀਆ ਤਰੀਕੇ ਨਾਲ ਕਾਬੂ ਕਰ ਰਹੇ ਹੋ। ਜਿਵੇਂ ਇੱਕ ਹੋਰ ਨਵਾਂ ਨਸ਼ਾ ਚੱਲਿਆ ਪ੍ਰੈਗਾਬਲਿਨ, ਉਹਨੂੰ ਵੀ ਤੁਸੀਂ ਬੈਨ ਕੀਤਾ ਹੈ, ਸੋ ਉਹਨੂੰ ਕਿਸ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਦੇਣ ਦੀ ਇਜਾਜ਼ਤ ਹੈ ਔਰ ਉਹਨਾਂ ਜਿਹੜੇ ਗਲਤ ਤਰੀਕੇ ਦੇ ਨਾਲ ਵਰਤਦੇ ਨੇ, ਕੀ ਕਾਰਵਾਈ ਉਹਨਾਂ ਤੇ ਕੀਤੀ ਜਾ ਰਹੀ ਹੈ?
ਜੀ, ਪਿਛਲੇ ਦਿਨੋਂ ਦਿਨੀ ਇਹ ਜਿਹੜੇ ਨਵੇਂ ਕਾਨੂੰਨ ਲਾਗੂ ਹੋਏ, ਨਿਊ ਕ੍ਰਿਮੀਨਲ ਲਾਜ਼, ਉਹਦੇ ਅੰਡਰ ਇੱਕ ਬਹੁਤ ਹੀ ਵਧੀਆ ਸੈਕਸ਼ਨ ਹੈਗਾ ਇੱਕ ਸੌ ਤਰੇਹਠ ਬੀ ਐਨ ਐਸ ਐਸ, ਭਾਰਤੀ ਨਿਆਂ ਨਿਆਂ ਸੰਹਿਤਾ ਤੇ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਉਹਦੇ ਵਿੱਚ ਇੱਕ ਸੌ ਤਰੇਹਠ ਨੰਬਰ ਜਿਹੜਾ ਸੈਕਸ਼ਨ ਹੈਗਾ, ਉਹਦੀ ਵਰਤੋਂ ਕਰਦੇ ਹੋਏ ਡਿਸਟ੍ਰਿਕਟ ਮੈਜਿਸਟ੍ਰੇਟ ਨੇ ਨੇ ਆਪਣੀ ਪਾਵਰਸ ਦੀ ਵਰਤੋਂ ਕਰਦੇ ਹੋਏ ਸਾਡੇ ਰੇਂਜ ਦੇ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਪ੍ਰੀਗਾਬਲਿਨ ਦਾ ਇਹ ਜਿਹੜਾ ਨਸ਼ਾ ਹੈਗਾ, ਕੈਪਸੂਲਸ ਹੈਗੇ, ਇਹਨਾਂ ਨੂੰ ਇਹਨਾਂ ਦੇ ਖਿਲਾਫ ਇੱਕ ਆਰਡਰਸ ਜਾਰੀ ਕੀਤੇ ਹੈਗੇ ਕਿ ਇਹਨਾਂ ਨੂੰ ਬਗੈਰ ਪ੍ਰਿਸਕ੍ਰਿਪਸ਼ਨ ਦੇ ਕੋਈ ਵੀ ਇਹਦੀ ਵਰਤੋਂ ਨਹੀਂ ਕਰ ਸਕੇਗਾ ਤੇ ਇਹਦਾ ਜੇ ਜੇ ਵੀ ਕੋਈ ਵੀ ਮੈਡੀਕਲ ਹਾਲ ਇਹਨੂੰ ਰੱਖਦਾ ਹੈਗਾ ਤਾਂ ਇਹਦੀ ਪ੍ਰੋਪਰ ਰਿਕਾਰਡ ਉਹਨਾਂ ਨੂੰ ਮੇਨਟੇਨ ਕਰਨਾ ਪਊਗਾ। ਜੇ ਇਹਦੀ ਪਾਲਣਾ ਨਹੀਂ ਹੁੰਦੀ ਹੈਗੀ ਤਾਂ ਉਹਦੇ ਖਿਲਾਫ ਕਾਨੂੰਨੀ ਐਕਸ਼ਨ ਜਿਹੜਾ ਹੈਗਾ ਲਿਆ ਜਾ ਸਕਦਾ ਹੈ। ਤੇ ਇਹਨਾਂ ਆਰਡਰਸ ਦੀ ਪਾਲਣਾ ਦੇ ਵਿੱਚ ਸਾਡੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੇ ਵਿੱਚ ਜਿਹੜਾ ਹੈਗਾ ਸਾਡੀ ਟੀਮ ਨੇ ਡਰੱਗ ਇੰਸਪੈਕਟਰ ਦੇ ਨਾਲ ਜਾ ਕੇ ਦੋ ਮੈਡੀਕਲ ਹਾਲਸ ਦੀ ਚੈਕਿੰਗ ਕੀਤੀ ਤੇ ਉੱਥੇ ਇਹਦੀ ਵਾਇਲੇਸ਼ਨ, ਇਸ ਆਰਡਰਸ ਦੀ ਵਾਇਲੇਸ਼ਨ ਪਾਈ ਗਈ ਹੈ ਤੇ ਉਹਨਾਂ ਦੇ ਖਿਲਾਫ ਦੋ ਸੌ ਤੇਈ ਸੈਕਸ਼ਨ ਨਵੇਂ ਕਾਨੂੰਨ ਦੇ ਅਧੀਨ ਜਿਹੜਾ ਹੈਗਾ ਉਹਦੇ ਅੰਡਰ ਐਫ ਆਈ ਆਰ ਦਰਜ ਹੋਈ ਹੈ। ਇਹਨਾਂ ਦੋਨਾਂ ਮੈਡੀਕਲ ਹਾਲਸ ਨੂੰ ਜਿਹੜਾ ਹੈਗਾ ਡਰੱਗ ਇੰਸਪੈਕਟਰ ਵੱਲੋਂ ਸੀਲ ਕੀਤਾ ਗਿਆ ਹੈਗਾ ਤੇ ਇਹਨਾਂ ਦੇ ਖਿਲਾਫ ਰਿਪੋਰਟ ਭੇਜ ਬਣਾ ਕੇ ਭੇਜ ਦਿੱਤੀ ਗਈ ਹੈ। ਉਸ ਰਿਪੋਰਟ ਦੇ ਆਧਾਰ ਤੇ ਇਹ ਵੀ ਹੋ ਸਕਦਾ ਹੈ ਕਿ ਇਹਨਾਂ ਦੋਨਾਂ ਮੈਡੀਕਲ ਹਾਲਸ ਦਾ ਲਾਇਸੈਂਸ ਵੀ ਰੱਦ ਹੋ ਸਕਦਾ ਹੈਗਾ। ਸੋ ਇੰਨੀ ਸਖਤ ਕਾਰਵਾਈ ਇਹਨਾਂ ਕਾਨੂੰਨ ਦੇ ਅਧੀਨ ਇਹ ਹੋ ਸਕਦੀ ਹੈ।
ਮੈਮ, ਤੁਸੀਂ ਲੰਮੇ ਸਮੇਂ ਤੋਂ ਇਸ ਡਿਪਾਰਟਮੈਂਟ ਨੂੰ ਸਰਵ ਕਰ ਰਹੇ ਹੋ, ਲੋਕਾਂ ਦੇ ਵਿੱਚ ਵੀ ਵਿਚਰਦੇ ਹੋ, ਸੋ ਨਸ਼ਾ ਜਿਹੜਾ ਹੈਗਾ ਕਿਸ ਤਰੀਕੇ ਦੇ ਨਾਲ ਆਪਾਂ ਜੇ ਮੰਨੀਏ ਵੀ ਲੋਕਾਂ ਨੂੰ ਕਿਵੇਂ ਰੋਕ ਸਕਦੇ ਇਹਨਾਂ ਚੀਜ਼ਾਂ ਤੋਂ, ਔਰ ਦੂਸਰੀ ਗੱਲ ਇਹਨਾਂ ਤਿਲਾਂ ਜ਼ਿਲ੍ਹਿਆਂ ਦੀ ਔਰ ਬਾਕੀ ਇਲਾਕੇ ਜਿਹੜੇ ਪੰਜਾਬ ਭਰ ਦੇ ਨੇ, ਉਹਨਾਂ ਮਾਤਾ ਪਿਤਾ ਨੂੰ ਕੀ ਤੁਹਾਡੇ ਵੱਲੋਂ ਸੰਦੇਸ਼ ਹੈ ਜਿਹੜੇ ਇਹਨਾਂ ਕੰਮਾਂ 'ਚ ਪੈ ਗਏ ਪਰ ਮਾਪਿਓ ਉਹਨਾਂ ਨੂੰ ਰੋਕਣਾ ਚਾਹੁੰਦੇ, ਕੀ ਤੁਹਾਡਾ ਸੰਦੇਸ਼ ਹੈ ਉਹਨਾਂ ਲੋਕਾਂ ਨੂੰ?
ਇਹਨਾਂ ਨਸ਼ਿਆਂ ਨੂੰ ਰੋਕਣ ਲਈ ਆਪਾਂ ਨੂੰ ਦੋਨੋਂ ਦੋ ਟੂ ਪ੍ਰੋਂਗ ਸਟ੍ਰੈਟਜੀ ਜਿਹਨੂੰ ਆਪਾਂ ਕਹਿੰਦੇ ਆ, ਮਤਲਬ ਦੋਵੇਂ ਪਾਸਿਓਂ ਆਪਾਂ ਨੂੰ ਇਹਦੇ ਤੇ ਕੰਮ ਕਰਨਾ ਪੈਣਾ। ਸਿਰਫ ਸਪਲਾਈ ਰੋਕ ਕੇ ਹੀ ਆਪਣਾ ਕੰਮ ਨਹੀਂ ਚੱਲਣਾ ਹੈ। ਸਪਲਾਈ ਰੋਕਣ ਲਈ ਜਿਹੜਾ ਇਨਫੋਰਸਮੈਂਟ ਵਾਲਾ ਐਂਗਲ ਹੈ, ਉਹਦੇ ਤੇ ਤਾਂ ਪੁਲਿਸ ਆਪਣੀ ਸਖਤੀ ਵਰਤ ਰਹੀ ਹੈ, ਕੰਮ ਕਰ ਰਹੀ ਹੈ, ਲੇਕਿਨ ਆਪਾਂ ਨੂੰ ਡਿਮਾਂਡ ਜਿਹੜਾ ਐਂਗਲ ਹੈ ਉਹਦੇ ਤੇ ਵੀ ਕੰਮ ਕਰਨਾ ਪੈਣਾ ਹੈ। ਡਿਮਾਂਡ ਨੂੰ ਵੀ ਆਪਾਂ ਨੂੰ ਨਿਲ ਕਰਨਾ ਪੈਣਾ ਹੈ, ਘਟਾਉਣਾ ਪੈਣਾ ਹੈ, ਖਤਮ ਕਰਨਾ ਪੈਣਾ ਹੈ। ਵੀ ਡਿਮਾਂਡ ਕਦੋਂ ਘਟੂਗੀ? ਜਦੋਂ ਇਹ ਆਪਣੇ ਬੱਚੇ ਜਿਹੜੇ ਹੈਗੇ ਨਸ਼ਿਆਂ ਦੀ ਗਿਰਫਤ 'ਚ ਆ ਚੁੱਕੇ ਹੈਗੇ, ਇਹ ਨਸ਼ਿਆਂ ਦੇ ਗਿਰਫਤ 'ਚੋਂ ਬਾਹਰ ਨਿਕਲਣ। ਤੇ ਇਹ ਤਾਂ ਹੀ ਨਿਕਲ ਸਕਦੇ ਜੇ ਇਹਨਾਂ ਨੂੰ ਅਵੇਅਰਨੈਸ ਹੋਵੇ ਡਰੱਗਸ ਦੇ ਬਾਰੇ, ਇਹਨਾਂ ਨੂੰ ਪਤਾ ਲੱਗੇ ਕਿ ਇਹਦੇ ਕੀ ਦੁਸ਼ਪਰਿਣਾਮ ਹੈਗੇ, ਇਹਦੇ ਕਰਕੇ ਕਿਵੇਂ ਇਹਨਾਂ ਦੀ ਹੈਲਥ, ਸਿਰਫ ਇਹਨਾਂ ਦੀ ਆਪਣੀ ਹੈਲਥ ਨਹੀਂ, ਇਹਨਾਂ ਦੀ ਪੂਰੀ ਫੈਮਿਲੀ ਜਿਹੜੀ ਹੈਗੀ ਹੈ ਉਹ ਖਰਾਬ ਹੋ ਰਹੀ ਹੈ, ਇਹਨਾਂ ਦਾ ਫਿਊਚਰ, ਇਹਨਾਂ ਦਾ ਪੂਰਾ ਭਵਿੱਖ ਜਿਹੜਾ ਹੈਗਾ ਉਹ ਖਰਾਬ ਹੋ ਰਿਹਾ। ਤੇ ਸਿਰਫ ਇਹਨਾਂ ਦਾ ਆਪਣਾ ਨਹੀਂ, ਇਹਨਾਂ ਦੀ ਪੂਰੀ ਇੰਟਾਇਰ ਸੁਸਾਇਟੀ ਦੀ ਜਿਹੜੀ ਹੈਲਥ ਹੈਗੀ ਹੈ ਉਹ ਖਰਾਬ ਹੋ ਰਹੀ ਹੈ, ਸੁਸਾਇਟੀ ਦੀ ਜਿਹੜੀ ਸੋਸ਼ਲ ਫੈਬਰਿਕ ਹੈ ਉਹ ਟੋਟਲੀ ਜਿਹੜੀ ਹੈਗੀ ਹੈ ਅਫੈਕਟ ਹੋ ਰਹੀ ਹੈ। ਇਹਨਾਂ ਚੀਜ਼ਾਂ ਬਾਰੇ ਜਦੋਂ ਇਹਨਾਂ ਨੂੰ ਅਵੇਅਰਨੈਸ ਆਊਗੀ, ਨੰਬਰ ਇੱਕ, ਤੇ ਨੰਬਰ ਦੋ ਜਦੋਂ ਇਹਨਾਂ ਨੂੰ ਰਿਕੁਆਇਰਡ ਮੈਡੀਕਲ ਹੈਲਪ ਹੈ, ਜਿਹੜੀ ਸਾਈਕੋਲੋਜੀਕਲ ਹੈਲਪ ਹੈ, ਕਾਉਂਸਲਿੰਗ ਦੀ ਹੈਲਪ ਹੈ, ਉਹ ਇਹਨਾਂ ਨੂੰ ਮਿਲੂਗੀ। ਸੋ ਇਹਨਾਂ ਦੋਨਾਂ ਸਟ੍ਰੈਟਜੀਜ਼ ਤੇ ਆਪਾਂ ਨੂੰ ਕੰਮ ਕਰਨਾ ਪਊਗਾ ਤੇ ਇਹਨਾਂ ਦੋਨਾਂ ਸਟ੍ਰੈਟਜੀਜ਼ ਤੇ ਕੰਮ ਆਪਾਂ ਇਸ ਵੇਲੇ ਕਰ ਰਹੇ ਹੈਗੇ। ਤੇ ਮੈਨੂੰ ਆਸ ਹੈਗੀ ਕਿ ਜਿਸ ਸਖਤੀ ਨਾਲ ਆਪਾਂ ਇਹ ਨਸ਼ਿਆਂ ਦੇ ਖਿਲਾਫ ਚੱਲ ਰਹੇ ਹੈਗੇ, ਕਿ ਬਹੁਤ ਜਲਦ ਜਿਹੜਾ ਹੈਗਾ ਇਹ ਨਸ਼ਿਆਂ ਦਾ ਖਾਤਮਾ ਕਰਨ ਵਿੱਚ ਪੰਜਾਬ ਪੁਲਿਸ ਕਾਮਯਾਬ ਹੋਊਗੀ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ ਜਿਹੜਾ ਮੋਹਾਲੀ, ਫਤਿਹਗੜ੍ਹ ਸਾਹਿਬ ਔਰ ਰੋਪੜ ਜ਼ਿਲ੍ਹੇ ਦੀ ਗੱਲ ਕਰ ਲਈਏ, ਜੋ ਹਾਲਾਤ ਸੀਗੇ, ਤਮਾਮ ਰਿਕਵਰੀਜ਼ ਜਿਹੜੀਆਂ ਨੇ ਔਰ ਨਸ਼ਿਆਂ ਨੂੰ ਲੈ ਕੇ ਕਿ ਕੁਝ ਜਿਹੜੇ ਸਖਤ ਕਦਮ ਮੋਹਾਲੀ ਪੁਲਿਸ ਵੱਲੋਂ, ਰੋਪੜ ਔਰ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਚੁੱਕੇ ਜਾ ਰਹੇ ਨੇ। DIG ਬਾਰਡਰ ਰੇਂਜ ਸਾਡੇ ਨਾਲ ਸੀ, ਤਮਾਮ ਗੱਲਾਂ ਦੇ ਉੱਪਰ ਜਿਹੜਾ ਪਰਦਾ ਉਹ ਚੁੱਕਿਆ ਗਿਆ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਮੋਹਾਲੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।